महर्षि पौलस्त्य के पुत्र और महर्षि विशर्भा के पुत्र महाबली रावण मेरे भाई हैं।
पर शरीर के कोमल चरण इस कुटिया तक आए।
प्रथम दर्शन से ही मेरा मन तुम पर आसक्त हो गया है। तुम इस दंडकारण्य के राजा बनना, मैं रानी। हाँ, अगर इतनी ही दया आती होगी इस पर तो ये भी पड़ी रहेगी महल के किसी कोने में हमारी दासी बनकर।
आपको क्या लगता है?
कष्ट नहीं, मैं तो आपके लिए सुख और आनंद का प्रस्ताव लेकर आई हूँ।
अभी कुछ देर पहले तो आप प्रिया से याचना कर रही थी।
हाँ, उस अभागे ने तो मेरी बात का मोल ही नहीं जाना। कहता है मेरी स्त्री मेरे साथ है।
साथ तुम उनकी सेवा करती करती थक जाओगी, इसलिए जाओ वहीं जाकर अपनी याचना करो।
मैं यहाँ याचना करने नहीं आई। तुम दोनों भाई मेरे प्रेम प्रस्ताव को ठुकरा रहे हो और केवल तो केवल एक शुद्ध स्त्री के कारण।
हटी हटी हो तुम सब, पत्थर के सीने से पानी निकालना जानते हैं हम। यदि तुमने ना बताया तो तुम सब मरोगे।
महाराज, ये साधु यज्ञ तो करते हैं मगर कर के रूप में हमें कुछ नहीं देते।
क्या ये सत्य है?
जी महाराज, इन दुष्टों का कहना है।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਵਰੁਣ ਜਿੰਦਲ ਹੈ। ਮੈਂ ਸਭ ਤੋਂ ਪਹਿਲਾਂ punjab ਦੇ ਵਿੱਚ ਜਿਹੜੀ ਇੱਕ ਆਪਦਾ ਆਈ ਹੋਈ ਹੈ ਹੜ੍ਹ ਦੇ ਰੂਪ ਦੇ ਵਿੱਚ, ਮੈਂ ਪ੍ਰਭੂ ਸ਼੍ਰੀ ਰਾਮ ਅੱਗੇ ਬੇਨਤੀ ਕਰਦਾ ਕਿ ਇਸ ਆਪਦਾ ਨੂੰ ਜਲਦ ਤੋਂ ਜਲਦ ਠੀਕ ਕਰਨ ਤੇ ਜਿਹੜਾ ਆਪਣਾ punjab ਹੈ ਮੁੜ ਖੁਸ਼ਹਾਲ ਹੋਵੇ। ਬਾਕੀ ਤੁਸੀਂ ਸ਼੍ਰੀ ਰਾਮ ਲੀਲਾ ਦੀ ਗੱਲ ਕਰੀ ਹੈ, ਸ਼੍ਰੀ ਰਾਮ ਲੀਲਾ ਦਾ ਮੰਚਨ ਸਾਡਾ ਇਸ ਵਾਰ ਬਾਈ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਜੌੜੀਆਂ ਭੱਟੀਆਂ ਚੌਂਕ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਬਣਾਇਆ ਜਾਊਗਾ। ਤੁਹਾਨੂੰ ਪਤਾ ਹੀ ਹੈ ਕਿ ਸ਼੍ਰੀ ਰਾਮ ਲੀਲਾ ਦਾ ਮੰਚਨ ਜੌੜੀਆਂ ਭੱਟੀਆਂ ਦੇ ਵਿੱਚ ਪਿਛਲੇ ਦਸ ਸਾਲਾਂ ਤੋਂ ਚੱਲ ਰਿਹਾ। ਇਸ ਸਾਲ ਸਾਡਾ ਗਿਆਰ੍ਹਵਾਂ ਸਾਲ ਸ਼੍ਰੀ ਰਾਮ ਲੀਲਾ ਦਾ ਮੰਚਨ ਹੋਣ ਜਾ ਰਿਹਾ ਹੈ। ਸ਼ਹਿਰ ਦੇ ਪ੍ਰਮੁੱਖ ਲੋਕ ਸਾਡੀ ਸ਼੍ਰੀ ਰਾਮ ਲੀਲਾ ਦਾ ਮੰਚਨ ਹੈ ਜਿਹੜਾ ਦੇਖਣ ਆਉਂਦੇ ਨੇ। ਬਹੁਤ ਰਾਮ ਭਗਤਾਂ ਦਾ ਹੜ੍ਹ ਜਿਹੜਾ ਸ਼੍ਰੀ ਰਾਮ ਲੀਲਾ ਦਾ ਮੰਚਨ ਹੈ ਉਰੇ ਦੇਖਣ ਆਉਂਦਾ ਹੈ। ਮੇਨ ਜਿਹੜਾ ਸਾਡਾ ਸ਼੍ਰੀ ਰਾਮ ਲੀਲਾ ਦਾ ਮੰਚਨ ਕਰਨ ਦਾ ਮਕਸਦ ਹੈ, ਇਹ ਨਹੀਂ ਹੈ ਕੋਈ ਨਾਟਕ ਜਾਂ ਕੋਈ ਮਨੋਰੰਜਨ। ਅਸੀਂ ਇਹ ਚਾਹੁੰਦੇ ਹਾਂ ਕਿ ਬੱਚੇ ਵੱਧ ਤੋਂ ਵੱਧ ਸਾਡੀ ਭਾਰਤੀ ਸੰਸਕ੍ਰਿਤੀ ਦੇ ਨਾਲ ਜੁੜਨ, ਕਿਉਂਕਿ ਅੱਜ ਕੱਲ੍ਹ ਦਾ ਬੱਚੇ ਆ ਜਿਹੜੇ ਉਹ ਗਲਤ ਦਿਸ਼ਾ ਵੱਲ ਜਾ ਰਹੇ ਨੇ, ਉਹਨਾਂ ਨੂੰ ਦਿਸ਼ਾ ਦਿਖਾਣੀ ਬਹੁਤ ਜ਼ਰੂਰੀ ਹੋਈ ਹੋਈ ਹੈ। ਤੁਸੀਂ ਇਹ ਦੇਖੋ, ਜਿਹੜੇ ਸਾਡੇ ਨਾਲ ਬੱਚੇ ਗਿਆਰਾਂ ਸਾਲ ਤੋਂ ਜੁੜੇ ਹੋਏ ਨੇ, ਬੜੇ ਅੱਛੇ ਤਰੀਕੇ ਦੇ ਨਾਲ ਸ਼੍ਰੀ ਰਾਮ ਲੀਲਾ ਦਾ ਮੰਚਨ ਕਰ ਰਹੇ ਨੇ, ਧਾਰਮਿਕ ਰਹਿ ਕੇ ਕਰਦੇ ਨੇ। ਜਿੰਨਾ ਉਹਨਾਂ ਤੋਂ ਸੁੱਚ ਵਰਤੀ ਜਾ ਸਕਦੀ ਹੈ ਰਾਮਲੀਲਾ ਦੇ ਦਿਨਾਂ ਦੇ ਵਿੱਚ, ਉਨੀ ਵਰਤਦੇ ਨੇ।
ਤਿਆਰੀਆਂ ਬਾਰੇ ਜਾਣਕਾਰੀ ਦੱਸ ਦਿਓ ਕਿ ਕਿੰਨੇ ਦਿਨ ਪਹਿਲਾਂ ਤਿਆਰੀਆਂ ਸਟਾਰਟ ਕਰ ਦਿੱਤੀਆਂ?
ਸਾਡੀ ਲਗਭਗ ਡੇਢ ਮਹੀਨੇ ਤੋਂ ਪਹਿਲਾਂ, ਤੁਸੀਂ ਦੇਖ ਹੀ ਰਹੇ ਹੋ ਰਿਹਰਸਲ ਚੱਲ ਰਹੀ ਹੈ ਅੱਜ, ਡੇਢ ਮਹੀਨੇ ਤੋਂ ਪਹਿਲਾਂ ਅਸੀਂ ਰਿਹਰਸਲ ਕਰਨੀ ਸ਼ੁਰੂ ਕਰ ਜਾਂਦੀ ਹੈ। ਇੱਕ ਬਹੁਤ ਹੀ ਵੱਡਾ ਇਹ, ਇਹਨੂੰ ਕਹਿਣਾ ਆਸਾਨ ਹੈ ਪਰ ਸ਼੍ਰੀ ਰਾਮਲੀਲਾ ਦਾ ਮੰਚਨ ਕਰਨਾ ਬੜਾ ਔਖਾ ਹੈ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਤੁਸੀਂ ਇੱਕ ਦਿਨ ਦੀ ਰਾਮਲੀਲਾ ਦਸ ਵਿਆਹਾਂ ਦੇ ਬਰਾਬਰ ਹੈ।
ਪਰ ਮੈਂ ਫੇਰ ਵੀ ਸਾਡੀ ਪੂਰੀ ਟੀਮ ਹੈ, ਬੜੀ ਬਹੁਤ ਮਿਹਨਤੀ ਟੀਮ ਹੈ, ਜੋ ਸ਼੍ਰੀ ਰਾਮਲੀਲਾ ਦਾ ਮੰਚਨ ਦੇ ਵਿੱਚ ਯੋਗਦਾਨ ਵੀ ਕਰਦੀ ਹੈ, ਤਨ ਮਨ ਧਨ ਦੇ ਨਾਲ ਕਰਦੀ ਹੈ। ਤੇ ਮੈਂ ਇੱਕ ਤੁਹਾਡੇ ਚੈਨਲ ਦੇ ਰਾਹੀਂ ਇੱਕ ਹੋਰ ਸੰਦੇਸ਼ ਦੇਣਾ ਚਾਹੁੰਦਾ ਕਿ ਅੱਜ ਕੱਲ੍ਹ ਦੇ ਜਿਹੜੇ ਮਾਂ-ਬਾਪ ਨੇ, ਉਹ ਆਪਣੇ ਬੱਚਿਆਂ ਵਾਸਤੇ ਘੱਟ ਸਮਾਂ ਬਤੀਤ ਕਰ ਰਹੇ ਨੇ। ਪਰਿਵਾਰ ਦੇ ਵਿੱਚ ਰਹਿ ਕੇ ਉਹਨਾਂ ਨੂੰ ਪਰਿਵਾਰ ਦੇ ਬੱਚਿਆਂ ਨਾਲ ਉਹਨਾਂ ਦਾ ਵਿਜ਼ਨ ਪੁੱਛਣਾ ਚਾਹੀਦਾ, ਉਹਨਾਂ ਨੂੰ ਆਪਣੀ ਪੁਰਾਣੀ ਭਾਰਤੀ ਸੰਸਕ੍ਰਿਤੀ ਬਾਰੇ ਪੁੱਛਣਾ ਚਾਹੀਦਾ, ਨਾਲ ਦੱਸਣਾ ਚਾਹੀਦਾ। ਤੁਹਾਨੂੰ ਅੱਜ ਮੰਨ ਸਕਦੇ ਹੋ ਕਿ ਜੇ ਆਪਾਂ ਕਿਸੇ ਬੱਚੇ ਨੂੰ ਬੁਲਾ ਕੇ ਪੁੱਛ ਲਈਏ, ਉਹਨਾਂ ਨੂੰ ਆਪਣੇ ਦਾਦਾ ਜੀ, ਪੜਦਾਦਾ ਜੀ ਦਾ ਨਾਮ ਨਹੀਂ ਪਤਾ ਹੋਣਾ। ਪਰ ਮੈਂ ਇੱਕ ਪਰਿਵਾਰਾਂ ਨੂੰ ਵੀ ਆਪਣੇ ਸ਼੍ਰੀ ਰਾਮਲੀਲਾ ਦੇ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮੇਂ ਬਿਤਾਉਣ ਔਰ ਉਹਨਾਂ ਨੂੰ ਭਾਰਤੀ ਸੰਸਕ੍ਰਿਤੀ ਦੇ ਨਾਲ ਜੋੜਨ, ਤਾਂ ਕਿ ਅੱਗੇ ਜਾ ਕੇ ਇਹੀ ਬੱਚਿਆਂ ਨੇ I S, I P S, ਬਹੁਤ ਕੁਝ ਵੱਡੇ ਵੱਡੇ ਲੈਵਲਾਂ ਤੇ ਜਾਣਾ। ਉਹ ਆਪਣੇ ਜਿਹੜੀ ਉਰੇ ਸਿੱਖ ਕੇ ਜਾਣਗੇ ਚੀਜ਼, ਉਹ ਅੱਗੇ ਜਾ ਕੇ ਵੀ ਉਵੇਂ ਹੀ ਪ੍ਰਸਤੁਤ ਕਰਨਗੇ।
ਦੇਖਣ ਚ ਆਉਂਦਾ ਕਿ ਤੁਹਾਡੀ ਰਾਮਲੀਲਾ ਦੇ ਵਿੱਚ ਲੜਕੀ ਦਾ ਕਿਰਦਾਰ ਲੜਕੀ ਹੀ ਨਿਭਾਉਂਦੀ ਆ ਰਹੀ ਹੈ, ਤੇ ਉਹ- ਉਸ ਬਾਰੇ ਕੀ ਹੈ ਖਾਸ?
ਹਾਂ, ਇਹ ਵੀ ਸਾਡੇ ਲਈ ਇੱਕ ਬੜਾ ਬਹੁਤ ਵੱਡਾ ਟਾਸਕ ਸੀਗਾ, ਕਿਉਂਕਿ ਅੱਜ ਤੱਕ ਪਟਿਆਲੇ ਜਾਂ ਪੰਜਾਬ ਦੇ ਵਿੱਚ ਜਿੱਥੇ ਵੀ ਰਾਮਲੀਲਾ ਹੁੰਦੀ ਹੈ ਪੁਰਾਣੀਆਂ, ਉੱਥੇ ਮਹਿਲਾਵਾਂ ਦਾ ਰੋਲ ਪੁਰਸ਼ ਕਰਦੇ ਸੀਗੇ। ਪਰ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਪੁਰਸ਼ ਬਣਦੇ ਮਹਿਲਾ।